ਸਾਡੀ ਇਹ ਇਸ ਅਕੀਮ ਆਫ ਰੋਡ ਸਾਡੇ ਮਨਜੂਖ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕ੍ਰਾਈਮ ਜਾਂ ਕ੍ਰਾਈਮ ਅਗੇਂਸਟ ਦਿਨੇਸ਼ਨ ਉਹਦੇ ਚ ਕਮਿਸ਼ਨ ਪੁਲਿਸ ਅਫਸਰ ਵੱਲੋਂ ਪਹਿਲਾਂ ਵੀ ਬੜੇ ਰਿਕਾਰਡ ਟਾਈਮ ਸਾਰੇ ਕੇਸ ਸੋਲਵ ਕੀਤੇ ਗਏ ਨੇ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ 6-7 ਦੀ ਰਾਤ ਨੂੰ ਜਿਹੜੇ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਸ ਤੇ ਕੋਈ ਕੋਈ ਵਾਲ ਤੇ ਸੀ ਕਿਸੇ ਬੋਰਡ ਤੇ ਸੀ ਕਾਲਜ ਦੇ ਇੱਕ ਹੋਰ ਦੋ ਵਾਲਸ ਦੇ ਉੱਤੇ ਸੀਗੇ ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਿੰਨਾਂ ਸੀ ਬਕਫਕ ਐਫ ਆਰ ਡਰਜ ਕੀਤੀਆਂ ਸਿਵਲ ਲਾਈਨ ਕੈਂਟ ਔਰ ਏ ਡਿਵੀਜ਼ਨ ਦੇ ਵਿੱਚ ਔਰ ਇਹਦੇ ਚ ਸਾਡੀਆਂ ਦੀਮਾ ਨੇ ਦਿਨ ਰਾਤ ਮਿਹਨਤ ਕੀਤੀ ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇਕਜੁੱਟ ਹੋ ਕੇ ਲਾਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ ਔਰ ਮੈਂ ਤੁਹਾਨੂੰ ਸ਼ੇਅਰ ਕਰਦਾ ਕਿ ਵਿਦਨ 24 ਘੰਟੇ ਵੀ ਨਹੀਂ ਹੋਏ ਅਜੇ ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਆ ਸਾਰੇ ਤਿੰਨੋਂ ਕੇਸ ਸਟ੍ਰੇਸ ਹੋ ਗਏ ਆ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ ਤੇ ਨਾਲ ਉਹਦੇ ਇੱਕ ਜੁਵੀਨਾਈਲ ਹੈ ਉਸੇ ਦੇ ਪਿੰਡ ਦਾ ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਉਹ ਵੀ ਲੜਾਈ ਝਗੜੇ ਦਾ ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ ਇਹਦੀ ਉਮਰ 22 ਸਾਲ ਦੀ ਹੈਗੀ ਆ ਤੇ ਖੇਤੀ ਦਾ ਕੰਮ ਕਰਦਾ ਜੋ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ ਉਤਵੇ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੇਰ ਸ਼ੇਰਾ ਹੈਗਾ ਮਾਨਪਿੰਡ ਦਾ ਪੀਐਸ ਡੇਰਾ ਬਾਬਾ ਨਾਨਕ ਜੋ ਕਿ ਇਸ ਟਾਈਮ ਅਬਰਾਡ ਹੈ ਉਹਨੇ ਇਹਨਾਂ ਸੰਪਰਕ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ ਉਹ ਇਹ ਕੰਮ ਕਰਦੇ ਆਇਤਾ ਕਿ ਇਹਨਾਂ ਨੂੰ 1 ਰੁਪਿਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁਸ਼ਟੀ ਆਈ ਹੈ ਬੁਬਰਾ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ ਉਹ ਉਹਨਾਂ ਦੇ ਬਹਿਕਾਵੇ ਚ ਆ ਕੇ ਤੇ ਇਹ ਕੰਮ ਕਰ ਚੁੱਕੇ ਇਹ ਸਨੈਪਚੈਟ ਜਿਹੜੀ ਆਈਡੀ ਹੈ ਉਹਦੇ ਥਰੇ ਰਾਹੀਂ ਸ਼ਮਸ਼ੇਰ ਸ਼ੇਰੇ ਨਾਲ ਇਨ ਟੱਚ ਸੀਗਾ ਇਹਨੇ ਵੀਡੀਓ ਬਣਾ ਕੇ ਵੀ ਉਹਨੂੰ ਭੇਜੀਆਂ ਜੋ ਕਿ ਤੁਹਾਨੂੰ ਪਤਾ ਐਸਐਫਜੀ ਦੇ ਬੰਦਿਆਂ ਨੇ ਮੁੜ ਕੇ ਉਹਨੂੰ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤਾ ਤੋਂ ਮੈਂ ਇਸ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਹ ਚ ਰਵਿੰਦਰਪਾਲ ਵੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਜੀ ਏਡੀਸੀਪੀ ਸਾਹਿਬ ਸਾਡੇ ਰਿਸ਼ਵ ਏਸੀਪੀ ਨਾਰਥ ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਐਸਐਚਓ 7 ਲਾਈਨ ਐਸਐਚਓ 10 ਮੋਹਿਤ ਗੁਰਪ੍ਰੀਤ 7 ਲਾਈਨ ਕੇ ਅਮਨ ਏ ਡਿਵੀਜ਼ਨ ਸਾਡੇ ਐਸਐਚਓ ਨੇ ਇਹਨਾਂ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇਨਾ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ ਟੈਕਨੀਕਲ ਐਵੀਡੈਂਸ ਵੀ ਹਿਊਮਨ ਇੰਟਰੀ ਵੀ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਜਿੱਥੋਂ ਈ ਰਿਕਸ਼ੇ ਲੈ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉਥੋਂ ਸਾਰੀ ਜਿਹੜੀ ਐਵੀਡੈਂਸ ਨੂੰ ਇਕੱਠੇ ਕੀਤਾ ਗਿਆ ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਬਲਕਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ ਪ੍ਰੋਡਿਊਸ ਕੀਤਾ ਜਾਊਗਾ ਮੇਨ ਗੱਲ ਇਹਦੇ ਵਿੱਚ ਇਹੀ ਆਈ ਹੈ ਕਿ ਲਾਲਚ ਦੇ ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ ਜਿੱਥੇ ਕਿ ਦਿੱਤਾ 1 ਰੁਪਿਆ ਵੀ ਨਹੀਂ ਅਜੇ ਤੱਕ ਇਹ ਦੋਨੋਂ ਇਹ ਨੌਜਵਾਨ ਜਿਹੜੇ ਉਹ ਬਹਿਕਾਵੇ ਚ ਆ ਕੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਪਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਇਮੀਡੀਏਟ ਇੰਨੀ ਟਿਕਲਿਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਇਹਨੂੰ ਕਿ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ ਸਰ ਪਨੂ ਦਾ ਕੀ ਰੋਲ ਹੈ ਤੇ ਵਿੱਚ ਦੇਖੋ ਪਨੂ ਦਾ ਤਾਂ ਰੋਲ ਤੁਹਾਡੇ ਸਾਹਮਣੇ ਹੀ ਆ ਜੀ ਮੈਂ ਉਹਦੇ ਬਾਰੇ ਕੀ ਕਹਣਾ ਸਾਰਿਆਂ ਨੂੰ ਪਤਾ ਹੀ ਹੈ ਇਹਦੇ ਜਿਹੜਾ ਸ਼ਮਸ਼ੇਰ ਸ਼ੇਰੇ ਦੇ ਇੱਕ ਕੰਟੈਕਟ ਇਨ ਬਿਟਵੀਨ ਹੈ ਇਹਨਾਂ ਦੋਨਾਂ ਦੇ ਔਰ ਉਹਨਾਂ ਨੇ ਇਹ ਬੰਦਿਆਂ ਨੂੰ ਵਹਿਕਾਵੇ ਚ ਲੈ ਕੇ ਲਾਲਚੀ ਚ ਲੈ ਕੇ ਹੁਣ ਇਹ ਆਪਾਂ ਨਹੀਂ ਕਹਿ ਸਕਦੇ ਕਿ ਉਹਦਾ ਕੀ ਅੱਗੇ ਲਿੰਕ ਹੈ ਰੱਪਨ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੌਣ ਕਰ ਰਿਹਾ ਹੈ ਇਸ ਵੇਲੇ ਪਤਾ ਲੱਗਿਆ ਸੀ ਪਹਿਲਾਂ ਆਰਮੀਨੀਆ ਸੀਗਾ ਜੀ ਹੁਣ ਕਿਤੇ ਅੱਗੇ ਮੂਵ ਕੀਤਾ ਯੂਰਪ 'ਚ ਸ਼ਾਇਦ ਅਜੇ ਕਲੀਅਰ ਨਹੀਂ ਹੋ ਉਹਦੇ ਬਾਰੇ ਤਾਂ ਹੀ ਮੈਂ ਕਹਿ ਰਿਹਾ ਕਿ ਬਾਹਰ ਰਹਿ ਰਿਹਾ ਆਪਰਾਵਾ ਦੇ ਸਲੋਗਨ ਹੈ ਨਾ ਕਿ ਕਿਸੇ ਕੌਣ ਇਹ ਤੋਂ ਲੱਭੀ ਹੈ ਜੀ ਦੇ ਸਲੋਗਨ ਹੈ ਨਾ ਕਿ ਕਿਸੇ ਤਨਾਥਾਂ ਦੇ ਤਿੰਨੋਂ ਜਗ੍ਹਾ ਜੀ ਇਹ ਤਿੰਨੋਂ ਹੀ ਏ ਸੀ ਹਾਂ ਜੀ ਬਿਲਕੁਲ ਪਹਿਲਾਂ ਵਹੀ ਕਲ ਮੋਟਰਸਾਈਕਲ ਵੀ ਕੀਤਾ ਹੈ ਇੱਕ ਹੋਰ ਪਬਲਿਕ ਟਰਾਂਸਪੋਰਟ ਵੀ ਕੀਤੀ ਹੈ ਕਿਹਨੂੰ ਪਤਾ ਸੀ ਸਰ ਐਸਐਫ ਜੀ ਦਾ ਪਤਾ ਸੀ ਇਹਨਾਂ ਨੂੰ ਕਿ ਉਹਨਾਂ ਨੇ ਇਹ ਲਿਖ ਰਹੇ ਜਾਂ ਉਹਨਾਂ ਦੇ ਦੇਖੋ ਹੁਣ ਟੂ अर्ਲੀ ਹੈ ਹੁਣ ਤਾਂ ਬੰਦੇ ਫੜੇ ਗਏ ਆ ਤੁਸੀਂ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦਾਂਗੇ ਮੇਰਾ ਮਕਸਦ ਸੀ ਵੀ ਤੁਹਾਨੂੰ ਸਾਰਿਆਂ ਨੂੰ ਇਹ ਇਮੀਡੀਏਟ ਸ਼ੇਅਰ ਕੀਤੀ ਜਾਵੇ ਖਬਰ ਕਿਉਂਕਿ ਅਜੇ ਇਨਵੈਸਟੀਗੇਸ਼ਨ ਤਾਂ ਸ਼ੁਰੂਆਤ ਹੈ ਅਜੇ ਦਾ ਅਰੈਸਟ ਕਰਕੇ ਜਿੰਨੀ ਪ੍ਰੀਲਿਮਿਨਰੀ ਸਾਡੇ ਕੋਲ ਆਈ ਹੈ ਉਹ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕੀਤੀ ਗਈ ਸਾਰੇ ਦੋਵੇਂ ਨਾਂ ਵਾਲੇ ਕਿੰਨੇ ਸਮੇਂ ਤੋਂ ਸਪਰਟ ਤੇ ਸੀਗੇ ਨੇਿਕਣ ਵਾਲੇ ਨੇ ਇੱਕੋ ਹੀ ਇਨਵਾਲਕ ਜੀ ਜਿਹੜਾ ਜਸ਼ਨਪ੍ਰੀਤ ਹੈ ਉਹਦਾ ਕਿਉਂਕਿ ਉਹ ਏਰੀਆ ਸੇਮ ਹੈ ਉਥੇ ਕੋਈ ਨਾ ਕੋਈ ਜੁੜਦੇ ਰਹਿੰਦੇ ਆ ਇਟਲੀ ਹੋਰ ਉਧਰਲੇ ਏਰੀਏ ਦੇ ਕੋਈ ਲੋਕ ਕਈ ਸਾਡੇ ਇਨਵੈਸਟੀਗੇਸ਼ਨ ਚ ਅਸੀਂ ਪਹਿਲਾਂ ਵੀ ਆਏ ਆ ਲੋਕ ਜਿਹੜੇ ਬਾਹਰ ਯੂਰਪ ਚ ਬੈਠੇ ਆ ਔਰ ਆਪਣੇ ਨੇੜੇ ਤੜੇ ਦੇ ਮੁੰਡਿਆਂ ਨੂੰ ਪਿੰਡ ਦੇ ਬੱਚਿਆਂ ਨੂੰ ਗੁੰਮਰਾਹ ਕਰਦੇ ਰਹਿੰਦੇ ਆ ਹੁਜੇ ਕੰਮ ਵਾਸਤੇ ਵੀ ਮੈਂ ਤੈਨੂੰ ਇਹ ਕਰ ਦੂੰਗਾ ਉਹ ਕਰ ਦੂੰਗਾ ਇਹ ਇਹਨਾਂ ਨੂੰ ਵੀ ਉਹਨਾਂ ਨੇ ਮਤਲਬ ਪੈਸੇ ਦਾ ਲਾਲਚ ਦਿੱਤਾ ਪਰ ਜਿਵੇਂ ਪਹਿਲੇ ਦੂਜੇ ਕੇਸਾਂ 'ਚ ਵੀ ਦੇਖਿਆ ਇਹ ਦਿੱਤਾ 1 ਰੁਪਿਆ ਵੀ ਨਹੀਂ ਪੈਸੇ ਲੈਣੇ ਦੇ ਰਹੇ ਨੇ ਕਿੰਨੇ ਪੈਸੇ ਦੇ ਰਹੇ ਨੇ ਬਹੁਤ ਥੋੜੇ ਜਿਹਾ ਵੀ ਉਸ ਹਜ਼ਾਰਾਂ 'ਚ ਸਰ ਰਾਸ਼ਟ੍ਰੋਧ ਦਾ ਮਾਮਲਾ ਕਰਦੇ ਹੋ ਹੈ ਜੀ ਹਾਂਜੀ ਰਾਸ਼ਟ੍ਰੋਧ ਦਾ ਮਾਮਲਾ ਸਾਰੇ ਅੰਡਰ ਸੈਕਸ਼ਨ ਜਿਹੜੀਆਂ ਹੈਗੀਆਂ ਬੀ ਐਨ ਐਸ ਦੀਆਂ ਸਾਰੀਆਂ ਲਾਈਆਂ ਜੀ ਸਰ ਇਹ ਬੰਛਾ ਕੀ ਸੀ ਡਰਾਣਾ ਲੋਕਾਂ ਨੂੰ ਕੀ ਇਹ ਲਿਖਣ ਦਾ ਕੀ ਮਤਲਬ ਤੁਹਾਨੂੰ ਪਤਾ ਹੀ ਹੈ ਜੀ ਮੈਂ ਉਹਦੇ ਬਾਰੇ ਕੀ ਕਹਾਂ ਅਸ਼ੇਰ ਇਨਵੋਲਵਮੈਂਟ ਫਰਸ ਕੇਸ ਚ ਸਾਹਮਣੇ ਜਸ਼ਨਪ੍ਰੀਤ ਜਸ਼ਨਪ੍ਰੀਤ ਦੇ ਖਿਲਾਫ ਬਾਹਰ ਆ ਗਿਆ ਕੋਈ ਪਹਿਲਾਂ ਵੀ ਕਿਸੇ ਕੇਸ ਨਹੀਂ ਉਹਦਾ ਹੀ ਪਤਾ ਕਰਦੇ ਆ ਸ਼ਮਸ਼ੀਰ ਛੇਰਾਮਾਨ ਕਹਿੰਦੇ ਆ ਉਹਨੂੰ ਕਾਫੀ ਬੰਦਾ ਹੈਗਾ ਉਹਦਾ ਬੈਕਗ੍ਰਾਉਂਡ ਲੈਣੇ ਆ ਹੁਣ ਪਟਿਆਲੇ ਤੋਂ ਜੀ ਕਿਉਂਕਿ ਰਹਿਣ ਵਾਲੇ ਦੋਨੋਂ ਨੇਬਰਿੰਗ ਡਿਸਟ੍ਰਿਕਟ ਦੇ ਸਾਡੇ ਡਿਸਟ੍ਰਿਕਟ ਦੇ ਨਹੀਂ ਆ ਜੀ ਤੇ ਸਨੈਪਚੈਟ ਤੋਂ ਵੀਡੀਓ ਇਹਨਾਂ ਨੇ ਭੇਜੀ ਕਿ ਉਹਨੇ ਵੀਡੀਓ ਬਣਾ ਕੇ ਭੇਜੀ ਗਿਆ ਨਹੀਂ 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 ਉਹ ਇਹਨਾਂ ਨੇ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਭੇਜੀ ਹੋਣੀ ਦੇਰੇ ਦੇਰੇ ਇਲਾਕੇ ਸੀ ਜਿਵੇਂ ਆਇਡੈਂਟੀਫਾਈ ਕਿਤੇ ਕਿ ਇੱਥੇ ਇੱਥੇ ਇਹਨਾਂ ਨੇ ਲੇਕਾ ਉਹ ਚੱਲ ਰਿਹਾ ਜੀ ਹੁਣ ਆਪਾਂ ਸਾਰਾ ਇਟ ਇਜ਼ ਟੂ अर्ਲੀ ਟੂ ਸੇ ਹੁਣ ਤਾਂ ਬੰਦੇ ਫੜ ਕੇ ਪਟਾਲੇ ਤੋਂ ਲੈ ਕੇ ਆਏ ਆ ਤੇ ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ ਬਿਲਕੁਲ ਰਸਟ ਕੀਤਾ ਦੋ ਉਹਨਾਂ ਜੀ ਹਾਂਜੀ ਹਾਂਜੀ